Yogshala in ਪਿੰਡ ਨੂਰਪੁਰ ਬੇਟ ਵਿੱਚ ਆਪ ਜੀ ਦਾ ਸਵਾਗਤ ਹੈ। ਕਿਰਪਾ ਕਰਕੇ ਆਪਣਾ ਪਰਿਚੈ ਦਿਓ ਔਰ ਇਹ ਦੱਸੋ ਵੀ ਕਿਹੜੀਆਂ-ਕਿਹੜੀਆਂ ਤਕਲੀਫਾਂ ਕਰਕੇ ਤੁਸੀਂ ਇੱਥੇ ਆਏ ਹੋ ਔਰ ਕਿਤਨੇ ਦਿਨਾਂ ਤੋਂ ਆ ਰਹੇ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਲੀਨ ਕੌਰ, ਮੇਰੀ ਏਜ ਬਾਈ ਇਅਰਸ ਹੈ ਅਤੇ ਮੈਂ ਫਿਜ਼ੀਓਥੈਰੇਪੀ ਕਰ ਰਹੀ ਹਾਂ ਇਸ ਟਾਈਮ। ਅਤੇ ਮੈਨੂੰ ਪਾਸਟ ਦੇ ਵਿੱਚ ਤੋਂ ਹੀ ਬਹੁਤ ਸਾਰੀਆਂ ਪ੍ਰੋਬਲਮਸ ਨੇ, ਜਿਵੇਂ ਕਿ ਥਾਇਰਾਇਡ ਹੋ ਗਿਆ, ਨੈਕ ਪੇਨ ਹੋ ਗਿਆ, ਜ਼ਿਆਦਾ ਟਾਈਮ ਤੱਕ ਫੋਨ ਯੂਜ਼ ਕਰਨ ਦੀ ਵਜ੍ਹਾ ਦੇ ਨਾਲ ਫੋਰਵਰਡ ਹੈਡ ਪੋਸਚਰ ਵੀ ਸੀਗਾ। ਅਤੇ ਜਦੋਂ ਦਾ ਮੈਂ ਇੱਥੇ ਆਉਣਾ ਸ਼ੁਰੂ ਕਰਿਆ ਵਾ, ਮੈਨੂੰ ਇਹ ਰਿਅਲਾਈਜ਼ ਹੋਇਆ ਕਿ ਆਪਾਂ ਆਪਣੀ ਸਾਰੀ ਲਾਈਫ ਘਰ ਦੇ ਵਿੱਚ ਬੈਠ ਕੇ ਹੀ ਬੈੱਡ ਦੇ ਉੱਪਰ ਫੋਨ ਚਲਾ ਕੇ ਸਾਰਾ ਦਿਨ ਕੱਢ ਦਿੰਦੇ ਹਾਂ। ਪਰ ਜਦੋਂ ਦਾ ਮੈਂ ਹੁਣ ਇੱਥੇ ਆਉਣਾ ਸ਼ੁਰੂ ਕਰਿਆ ਵਾ ਸੁਬਾਹ ਤੋਂ, ਉਦੋਂ ਤੋਂ ਮੈਨੂੰ ਹੁਣ ਬਹੁਤ ਜ਼ਿਆਦਾ ਬੈਟਰ ਫੀਲ ਹੋ ਰਿਹਾ ਵਾ। ਮੇਰਾ ਥਾਇਰਾਇਡ ਵੀ ਆ, ਉਹ ਵੀ ਘਟਣ ਲੱਗ ਗਿਆ ਅਤੇ ਹੌਲੀ ਹੌਲੀ ਮੈਂ ਆਪਣੀ ਮੈਡੀਸਿਨ ਵੀ ਘਟਾ ਦੇਣੀ ਆ ਅਤੇ ਜਿਹੜੇ ਨੈਕ ਦੀਆਂ ਪ੍ਰੋਬਲਮ ਸੀਗੀਆਂ, ਉਹ ਵੀ ਠੀਕ ਹੋਣ ਲੱਗ ਗਈਆਂ। ਅੱਗੇ ਮੈਨੂੰ ਪਹਿਲਾਂ ਬਹੁਤ ਜ਼ਿਆਦਾ ਭੁੱਖ ਲੱਗਦੀ ਸੀਗੀ, ਮੇਬੀ ਉਹ ਥਾਇਰਾਇਡ ਦੀ ਵਜ੍ਹਾ ਦੇ ਨਾਲ ਹੀ ਸੀਗੀ, ਬਟ ਹੁਣ ਮੈਨੂੰ ਭੁੱਖ ਵੀ ਬਹੁਤ ਜ਼ਿਆਦਾ ਲੱਗਣੀ ਘੱਟ ਗਈ ਹੈ।
ਅੱਛਾ, ਹੋਰ ਚੀਜ਼ਾਂ ਖਾਣ ਨੂੰ ਵੀ ਜੀਅ ਕਰਦਾ ਸੀਗਾ ਪਹਿਲਾਂ?
ਪਹਿਲਾਂ ਤਾਂ ਮੈਨੂੰ ਇੱਦਾਂ ਹੁੰਦਾ ਸੀਗਾ ਕਿ ਵੀ ਥੋੜ੍ਹੇ ਦਿਨ ਬਾਅਦ ਹੀ ਆਪਾਂ ਕੁਛ ਬਾਹਰਲਾ ਮੰਗਵਾ ਕੇ ਖਾ ਲਈਏ, ਕੁਛ ਔਡਰ ਕਰ ਲਈਏ, ਇੱਦਾਂ ਹੁੰਦਾ। ਬਟ ਫਿਰ ਜਦੋਂ ਦੀ ਆਪਾਂ ਨੂੰ ਨੌਲੇਜ ਹੋਣ ਲੱਗਦੀ ਆ, ਫਿਰ ਐਵੇਂ ਲੱਗਦਾ ਕਿ ਉਹ ਚੀਜ਼ਾਂ ਆਪਾਂ ਨੂੰ ਕਿੰਨੀਆਂ ਖਰਾਬ ਕਰਦੀਆਂ, ਅਤੇ ਫਿਰ ਆਪਾਂ ਹੌਲੀ ਹੌਲੀ ਉਹ ਚੀਜ਼ਾਂ ਤੋਂ ਪਰਹੇਜ਼ ਰੱਖਣਾ ਸ਼ੁਰੂ ਕਰਦੇ ਹਾਂ ਕਿ ਨਹੀਂ ਵੀ ਹੁਣ ਨਹੀਂ ਆਪਾਂ ਖਾਣੀਆਂ, ਵੀ ਹੌਲੀ ਹੌਲੀ ਉਹ ਚੀਜ਼ਾਂ ਨੂੰ ਘਟਾਓ ਤਾਂ ਕਿ ਆਪਣੀ ਬਿਮਾਰੀਆਂ ਘਟਣ ਅਤੇ ਆਪਾਂ ਰੋਗ ਮੁਕਤ ਹੋਈਏ।
ਵੈਰੀ ਗੁੱਡ, ਬਹੁਤ ਅੱਛੀ ਗੱਲ ਹੈ। ਅੱਛਾ, ਅੱਖਾਂ ਬਾਰੇ ਤੁਸੀਂ ਕੁਝ ਕਹਿ ਰਹੇ ਸੀ?
ਅੱਖਾਂ ਬਾਰੇ ਮੈਨੂੰ ਇੱਕ ਮਤਲਬ ਪ੍ਰੋਬਲਮ ਹੈ ਵੀ ਮੇਰੇ ਜਿਹੜੀ ਨਿਗਾਹ ਹੈ, ਉਹ ਮੇਰੇ ਅੱਜ ਬਾਰਾਂ ਨੰਬਰ ਦਾ ਚਸ਼ਮਾ ਲੱਗਿਆ ਹੋਇਆ ਹੈ, ਕਿਉਂਕਿ ਮੈਨੂੰ ਮਾਰਫਨ ਸਿੰਡਰੋਮ ਪ੍ਰੋਬਲਮ ਹੈ, ਜਿਹਦੇ ਵਿੱਚ ਮੇਰੇ ਜਿਹੜੇ ਲੈਂਸ ਦੀ ਪੁਜ਼ੀਸ਼ਨ ਆ ਉਹ ਆਪਣੀ ਜਗ੍ਹਾ 'ਤੇ ਨਹੀਂ ਹੈਗੀ।
ਹੂੰ ਹੂੰ।
ਅਤੇ ਇਸ ਲਈ ਮੈਂ ਇੱਥੇ ਆ ਕੇ ਆਈਜ਼ ਦੀ ਵੀ ਐਕਸਰਸਾਈਜ਼ ਕਰਦੀ ਹਾਂ ਤਾਂ ਕਿ ਆਪਣੇ ਜਿਹੜੇ ਆਈਜ਼ ਦੇ ਐਕਸਟਰਾ ਓਕੂਲਰ ਮਸਲਸ ਹੁੰਦੇ ਨੇ, ਉਹ ਵੀ ਸਟਰੋਂਗ ਹੋਣ ਅਤੇ ਆਪਣੀ ਆਈਸਾਈਟ ਆ ਉਹ ਵਧੇ।
ਅੱਛਾ, ਖਾਣ ਪੀਣ ਵਿੱਚ ਆਪ ਜੀ ਨੂੰ ਜੋ ਕਿਹਾ ਜਾਂਦਾ ਹੈ ਜਿਵੇਂ ਬਦਾਮ, ਅਖਰੋਟ ਵਗੈਰਾ, ਤੇ ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ? ਆਈ ਕਿਉਂਕਿ ਅੱਖਾਂ 'ਤੇ ਕੰਸੰਟਰੇਟ ਕਰ ਰਹੇ ਹਾਂ, ਅੱਖਾਂ ਬਹੁਤ ਜ਼ਰੂਰੀ ਹੈ, ਅੱਖਾਂ ਗਈਆਂ ਜਹਾਨ ਗਿਆ।
ਹਾਂਜੀ।
ਉਹਦੇ ਬਾਰੇ ਤੁਸੀਂ ਕੁਛ ਖਾ ਰਹੇ ਹੋ ਇਸ ਤਰ੍ਹਾਂ ਦੀ ਗਿਜ਼ਾ ਜਾਂ ਇਸ ਤਰ੍ਹਾਂ ਦਾ ਕੁਛ ਬਦਾਮ ਵਗੈਰਾ? ਅਤੇ ਜਿਹੜੀਆਂ ਅੱਖਾਂ ਦੀਆਂ ਐਕਸਰਸਾਈਜ਼ਾਂ ਨੇ ਉਹ ਕਿੰਨੀ ਦੇਰ ਘਰੇ ਤੁਸੀਂ ਫੇਰ ਕਰਦੇ ਹੋ?
ਮੈਂ ਇੱਥੋਂ ਜਦੋਂ ਐਕਸਰਸਾਈਜ਼ ਕਰਦੀ ਹਾਂ ਜਾ ਕੇ, ਆਪਾਂ ਹੈ ਨਾ ਦੇਸੀ ਘੀ ਦੇ ਵਿੱਚ ਮਖਾਣੇ ਗਰਮ ਕਰਕੇ ਮਤਲਬ ਖਾਂਦੇ ਹਾਂ, ਕਿਉਂਕਿ ਉਹਦੇ ਵਿੱਚ ਕੈਲਸ਼ੀਅਮ ਵੀ ਹੁੰਦਾ ਵਾ, ਪ੍ਰੋਟੀਨ ਵੀ ਹੁੰਦਾ, ਉਹ ਖਾਲੀ ਪੇਟ ਖਾਣੇ ਚਾਹੀਦੇ ਆਪਾਂ ਨੂੰ, ਅੱਖਾਂ ਲਈ ਵੀ ਵਧੀਆ ਨੇ। ਅਤੇ ਸਾਰੀ ਜਨਰੇਸ਼ਨ ਨੂੰ ਇਹੀ ਆ ਕਿ ਸੁਬਾਹ ਚਾਹੇ ਗਰਮੀਆਂ ਨੇ ਚਾਹੇ ਸਰਦੀਆਂ, ਬਦਾਮ ਹੋ ਗਏ, ਅਖਰੋਟ ਹੋ ਗਏ, ਉਹ ਭਿਓ ਕੇ ਤੁਸੀਂ ਜ਼ਰੂਰ ਖਾਓ, ਕਿਉਂਕਿ ਉਹਨਾਂ ਦੇ ਵਿੱਚ ਵਾਈਟਾਮਿਨਸ ਹੁੰਦੇ ਨੇ ਜਿਹੜੇ ਆਪਣੀ ਆਈਜ਼ ਦੇ ਲਈ ਨਹੀਂ, ਹੋਰ ਵੀ ਬਹੁਤ ਜਿਹੜੇ ਆਪਣੇ ਇੰਟਰਨਲ ਔਰਗਨਸ ਨੇ ਉਹਨਾਂ ਦੇ ਲਈ ਜ਼ਰੂਰੀ ਨੇ। ਅਤੇ ਆਈਜ਼ ਦੀ ਐਕਸਰਸਾਈਜ਼ ਆਪਾਂ ਨੂੰ ਸੁਬਾਹ ਸ਼ਾਮ ਜ਼ਰੂਰ ਕਰਨੀ ਚਾਹੀਦੀ ਆ ਤਾਂ ਕਿ ਆਪਣੀ ਆਈਸਾਈਟ ਜਿਨ੍ਹਾਂ ਦੀ ਠੀਕ ਆ ਉਹਨਾਂ ਦੀ ਵੀ ਨਾ ਅੱਗੇ ਖਰਾਬ ਹੋਵੇ।
ਅੱਛਾ ਅੱਛਾ, ਫਿਰ ਇਹਦਾ ਘਾਤਕ ਅਸਰ ਫੋਨ ਦਾ ਅੱਖਾਂ ਤੇ ਬਹੁਤ ਹੋਇਆ, ਹੁਣ ਤੁਸੀਂ ਗੁੱਡ ਫੀਲ ਕਰਦੇ ਹੋ, ਕੀ ਮਹਿਸੂਸ ਕਰਦੇ?
ਹਾਂਜੀ, ਹੁਣ ਮੈਨੂੰ ਬਹੁਤ ਜ਼ਿਆਦਾ ਮਤਲਬ ਲਾਈਟ ਫੀਲ ਹੁੰਦਾ ਵਾ ਕਿ ਮਤਲਬ ਅੱਗੇ ਨਾਲੋਂ ਵੀ ਹੁਣ ਰਿਲੈਕਸ ਵੀ ਮਿਲਦਾ ਵਾ। ਅਤੇ ਆਪਾਂ ਨੂੰ ਜਦੋਂ ਇੱਥੋਂ ਆ ਕੇ ਯੋਗਾ ਕਰਦੇ ਹਾਂ ਅਤੇ ਜਾਂ ਕੇ ਐਵੇਂ ਲੱਗਦਾ ਕਿ ਬੋਡੀ ਬਹੁਤ ਜ਼ਿਆਦਾ ਰਿਲੈਕਸ ਆ, ਫਰੀ ਮਾਈਂਡ ਆਪਾਂ। ਨਹੀਂ ਤਾਂ ਅੱਗੇ ਆਹ ਆਪਣੀ ਜਿਹੜੀ ਜਨਰੇਸ਼ਨ ਆ, ਆਪਣਾ ਇਹ ਕੰਮ ਆ ਕਿ ਗਿਆਰਾਂ ਬਾਰਾਂ ਵਜੇ ਤੱਕ ਆਪਾਂ ਸੁੱਤੇ ਰਹਿੰਦੇ ਹਾਂ, ਫਿਰ ਉੱਠ ਕੇ ਆਪਾਂ ਖਾਂਦੇ ਹਾਂ। ਬਟ ਹੁਣ ਹੁਣ ਆਪਾਂ ਸੁਬਾਹ ਇੱਥੇ ਆਈਦਾ ਵਾ, ਜਾ ਕੇ ਹੈ ਨਾ ਥੋੜ੍ਹਾ ਬਹੁਤ ਐਕਸਰਸਾਈਜ਼ ਕਰੋ ਨਹਾ ਕੇ ਅਤੇ ਟਾਈਮ ਨਾਲ ਰੋਟੀ ਖਾਓ, ਅਤੇ ਤਾਂ ਕਿ ਆਪਾਂ ਡਿਨਰ ਵੀ ਟਾਈਮ ਨਾਲ ਕਰ ਸਕੀਏ ਸੱਤ ਵਜੇ ਤੱਕ।
ਵੈਰੀ ਗੁੱਡ, ਬਹੁਤ ਅੱਛੇ। ਹੋਰਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜੀ?
ਮੈਂ ਸਾਰਿਆਂ ਨੂੰ ਇਹੀ ਸੁਨੇਹਾ ਦੇਣਾ ਚਾਹੂੰਗੀ ਕਿ ਤੁਸੀਂ ਵੀ ਆਪਣੇ ਘ ਬੈੱਡ ਛੱਡ ਕੇ ਯੋਗ ਦੇ ਵਿੱਚ ਆਓ। ਜਿਹੜੇ ਆ ਸਕਦੇ ਨੇ ਉਹ ਇੱਥੇ ਪਿੰਡ ਨੂਰਪੁਰ ਬੇਟ ਯੋਗਸ਼ਾਲਾ ਦੇ ਵਿੱਚ ਜ਼ਰੂਰ ਪਹੁੰਚੋ ਪੰਜ ਵਜੇ, ਅਤੇ ਜਿਹੜੇ ਨਹੀਂ ਆ ਸਕਦੇ ਉਹ ਸਾਡੀ ਵੀਡੀਓਜ਼ ਦੇਖ ਕੇ ਜ਼ਰੂਰ ਘਰ ਬੈਠ ਕੇ ਯੋਗਾ ਕਰੋ। ਇਹਦਾ ਬਹੁਤ ਜ਼ਿਆਦਾ ਫਾਇਦਾ ਹੈ, ਤੁਹਾਨੂੰ ਬਹੁਤ ਲਾਭ ਮਿਲੂਗਾ।
ਸੋ ਅੰਤ ਵਿੱਚ ਮੈਂ ਇਹੀ ਕਹਾਂਗਾ ਜੋ ਸਾਡੀ ਬੇਟੀ ਨੇ ਦੱਸਿਆ, ਤੇ ਜਿਹੜੇ ਆ ਸਕਦੇ ਆ, they are most welcome. ਰੋਜ਼-ਰੋਜ਼ ਨਵੇਂ-ਨਵੇਂ ਸਾਡੇ ਯੋਗੀ ਆ ਰਹੇ ਨੇ, ਯੋਗੀ ਬਣਨ ਵਾਸਤੇ ਆ ਰਹੇ ਨੇ। ਜਿਹੜੇ ਨਹੀਂ ਆ ਰਹੇ ਤੋਂ ਇਸ ਤਰ੍ਹਾਂ ਦੀਆਂ ਪ੍ਰੇਰਣਾਦਾਇਕ ਵੀਡੀਓਜ਼ ਦੇਖਣ, ਆਡੀਓਜ਼ ਦੇਖਣ। ਯੋਗਸ਼ਾਲਾ ਇਨ ਪਿੰਡ ਨੂਰਪੁਰ ਬੇਟ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਨ। ਕੋਈ ਕਮੈਂਟ ਹੈ ਤਾਂ ਜ਼ਰੂਰ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।